ਜ਼ਿਲ੍ਹਾ ਮਾਨਸਾ ਦੇ ਵਿੱਚ ਇੱਕ ਸ਼ਰੇਆਮ ਸਰਕਾਰ ਧੱਕਾ ਕਰ ਰਹੀ ਆ। ਕੁਛ ਉੱਚ ਕੋਟੀ ਦੇ ਬ੍ਰਾਹਮਣਵਾਦੀ ਸੋਚ ਵਾਲੇ, ਮੇਰੇ ਕੋਲ ਲਿਹਾਜ਼ ਨਹੀਂ ਹੈਗਾ, ਜਿਹੜਾ ਵੀ ਮਨੁੱਖ ਇਹ ਕਰੂਗਾ, ਜਿਹੜਾ ਵੀ ਮਨੁੱਖ ਹੰਕਾਰੀ ਹੋਊਗਾ, ਪਾਵਰ ਦਾ ਗਲਤ ਇਸਤੇਮਾਲ ਕਰੂਗਾ, ਤੇ ਜ਼ਰੂਰ ਬੋਲਾਂਗੇ। ਹਰ ਇੱਕ ਮਨੁੱਖ ਨੂੰ ਬੋਲਣ ਦਾ ਹੱਕ ਆ। ਮੈਂ ਥੋੜ੍ਹਾ ਜਿਹਾ ਬਿਜ਼ੀ ਹੋਇਆ, ਕੰਮ ਸ਼ੁਰੂ ਕੀਤਾ ਹੋਇਆ, ਇਸ ਕਰਕੇ ਮੇਰੇ ਕੋਲ ਟਾਈਮ ਨਹੀਂ ਮਿਲਦਾ ਕਿ ਮੈਂ ਹਰ ਟਾਈਮ ਦਾ ਫੇਸਬੁੱਕ ਤੇ ਆ ਸਕਾਂ। ਕਿਰਤ ਵੀ ਜ਼ਰੂਰੀ ਆ। ਔਰ ਮੈਂ ਸਵੇਰੇ ਵੀਡੀਓ ਦੇਖ ਰਿਹਾ ਸੀ ਤੇ ਕੁਛ ਹਵਾ ਦੇ ਵਿੱਚ ਨਹਿਰਾਂ ਬਣਾਉਣ ਦੀ ਗੱਲ ਚੱਲ ਰਹੀ ਸੀ। ਚਲੋ, ਬਹੁਜਨ ਸਮਾਜ ਪਾਰਟੀ ਦੇ ਯੋਧੇ ਕੁਲਦੀਪ ਸਿੰਘ ਨੇ ਜਵਾਬ ਦਿੱਤਾ, ਵਧੀਆ ਗੱਲ ਆ, ਵਧੀਆ ਤਰੀਕੇ ਨਾਲ ਜਵਾਬ ਦਿੱਤਾ। ਔਰ ਮੈਂ ਇੱਕ ਗੱਲ ਹੋਰ ਵੀ ਇੱਥੇ ਸਪਸ਼ਟ ਕਰ ਦੇਣੀ ਚਾਹੁੰਦਾ, ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਚੂਹੜੇ ਚਮਾਰਾਂ ਨੂੰ ਨਾ ਛੇੜੋ। ਇਹ ਉਹ ਛੱਤਾ ਆ, ਛੱਤਾ ਸਮਝਦੇ ਆ ਕਿ ਜਿਹੜਾ ਮੱਖੀਆਂ ਦਾ, ਮਧੂ ਮੱਖੀਆਂ ਦਾ ਛੱਤਾ, ਜਿਹਦੇ ਵਿੱਚ ਸ਼ਹਿਦ ਹੁੰਦਾ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਹੈ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਤਪ ਮੱਖੀਰਾ। ਤੁਹਾਨੂੰ ਕੱਲੇ ਕੱਲੇ ਲੱਗ ਰਹੇ ਅੱਜ, ਤੁਸੀਂ ਕੱਲੇ ਕੱਲੇ ਕੀਤੇ ਹੋਏ ਆਪਣੇ ਦਿਮਾਗ ਨਾਲ, ਪਰ ਯਾਦ ਰੱਖ ਲਿਓ, ਇਹਨਾਂ ਦੇ ਅੰਦਰ ਇੱਕ ਗੁਣ ਆ। ਜਦੋਂ ਤੁਸੀਂ ਇਹਨਾਂ ਵੱਲ ਨੂੰ ਉਂਗਲੀ ਕਰਨੀ ਆ, ਤਾਂ ਯਾਦ ਰੱਖ ਲਿਓ, ਡੰਗ ਬੜਾ ਔਰਾ ਮਾਰਦੇ ਨੇ। ਫਿਰ ਮੈਂ ਕਹਿ ਰਿਹਾ, ਜੇ ਕਿਸੇ ਕੋਲ ਕਨਾਲ, 2 ਕਨਾਲ ਜ਼ਮੀਨ ਹੈ, ਉਸ ਜ਼ਮੀਨ ਨੂੰ ਇਹਨਾਂ ਦੇ ਕੋਲ ਹੀ ਰਹਿਣ ਦਿਓ। ਦੇਖਿਓ ਕਿਤੇ ਪਾਵਰ ਦਾ ਇਸਤੇਮਾਲ ਕਰਕੇ ਜਿਹੜੇ ਤੁਹਾਡੇ ਕੋਲ ਹੈਗੇ ਆ, ਉਹ ਵੀ ਗੁਆ ਨਾ ਲਿਓ। ਕੁਛ ਪਰਿਵਾਰ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਪਰਿਵਾਰਾਂ ਕੋਲ ਪੰਜਾਬ ਦੀ ਪੂਰੀ ਜ਼ਮੀਨ ਦਾ, ਕੁਛ ਪਰਿਵਾਰਾਂ ਕੋਲ, ਚੌਂ ਪਰਿਵਾਰਾਂ ਕੋਲ, ਉਹਦੇ ਨਾਲ ਨਿੱਕੀਆਂ ਨਿੱਕੀਆਂ ਨਸਲਾਂ ਬਹੁਤ ਜੁੜ ਜਾਣੀਆਂ ਨੇ। ਚੌਂ ਪਰਿਵਾਰਾਂ ਕੋਲ ਪੰਜਾਬ ਦੀ ਅੱਧਿਓਂ ਜ਼ਿਆਦਾ ਜ਼ਮੀਨ ਆ। ਤਿੰਨ ਹਿੱਸੇ ਲਾ ਲਓ, ਤਿੰਨ ਹਿੱਸੇ ਜ਼ਮੀਨ ਚੌਂ ਪਰਿਵਾਰਾਂ ਕੋਲ ਆ। ਤੇ ਬਾਣੀ ਦੇ ਵਿੱਚ ਇਹ ਸ਼ਬਦ ਲਿਖਿਆ ਹੋਇਆ ਆ, ਕਿਹੜਾ? ਕੀ ਕਹਿ ਰਹੇ ਨੇ? ਕਬੀਰ ਸਾਹਿਬ ਕਹਿ ਰਹੇ ਨੇ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ। ਇਹਨਾਂ ਲੋਕਾਂ ਨੇ ਉਸ ਪ੍ਰਮਾਤਮਾ ਦੇ ਭਾਣੇ 'ਚ ਰਹਿਣਾ ਸਿੱਖਿਆ ਹੋਇਆ। ਚੂਹੜੇ ਚਮਾਰਾਂ ਨੇ, ਜੁਲਾਹੇ ਨੇ, ਨਾਈ ਨੇ, ਯਾਦ ਰੱਖਿਓ, ਨਾਈ ਨੇ ਤੇ ਗਰੀਬ, ਜਿਹੜਾ ਗਰੀਬ ਮਨੁੱਖ ਆ, ਉਹਦੀ ਕੋਈ ਜਾਤ ਨਹੀਂ, ਉਹਦਾ ਕੋਈ ਧਰਮ ਨਹੀਂ। ਯਾਦ ਰੱਖਿਓ, ਉਹ ਮੁਸਲਮਾਨ ਵੀ ਹੋ ਸਕਦਾ, ਜੱਟ ਵੀ ਹੋ ਸਕਦਾ, ਨਾਈ ਵੀ ਹੋ ਸਕਦਾ, ਛੀਂਬਾ ਵੀ ਹੋ ਸਕਦਾ, ਚਮਾਰ ਵੀ ਹੋ ਸਕਦਾ, ਵਾਲਮੀਕੀਆ ਵੀ ਹੋ ਸਕਦਾ। ਜਿਹੜਾ ਵੀ ਮਨੁੱਖ, ਜਿਹੜਾ ਵੀ ਮਨੁੱਖ ਇਹਨਾਂ ਨੂੰ ਛੇੜਨ ਦੀ ਕੋਸ਼ਿਸ਼ ਕਰੂਗਾ, ਗੁਰੂ ਸਾਹਿਬ ਕਹਿੰਦੇ ਨੇ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ। ਜਿਹੜੇ ਲੋਕ ਤੁਹਾਡੇ ਝੂਠੀਆਂ ਕਹਾਣੀਆਂ ਨੂੰ ਪੜ੍ਹ ਕੇ ਕਿਸੇ ਦੇ ਆਉਣ ਦੀ ਆਸ ਕਰਦੇ ਸੀ, ਤੇ ਉਹਦੇ ਨਾਲ ਸਤਿਗੁਰ ਕਬੀਰ ਸਾਹਿਬ ਕਹਿ ਰਹੇ ਨੇ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਆਉਣ ਵਾਲੇ ਸਮੇਂ ਦੀ ਆਸ। ਇਹ ਕੁਦਰਤੀ ਕਰਨ ਜਾਣਦੇ ਨੇ ਔਰ ਕੀਤੀ ਹੋਈ ਆ। ਜੇ ਤੁਸੀਂ ਛੇੜੂਗੇ ਤੇ ਫਿਰ ਇਹਨਾਂ ਨੇ ਆਸ ਛੱਡ ਦੇਣੀ ਆ। ਇਹਨਾਂ ਨੇ ਜੇ ਆਸ ਛੱਡ ਦਿੱਤੀ ਤਾਂ ਫਿਰ ਇਹ ਟੋਏ ਟਿੱਬੇ ਇੱਕੋ ਜਿਹੇ ਕਰ ਦਿੰਦੇ ਨੇ। ਇਹ ਟੋਏ ਟਿੱਬੇ ਇੱਕੋ ਜਿਹੇ ਕਰ ਦਿੰਦੇ ਨੇ। ਇਹ ਨਾ ਹੋਵੇ ਜਿਹੜੇ ਵੱਡੇ ਵੱਡੇ ਟੋਏ, ਵੱਡੇ ਵੱਡੇ ਪਹਾੜ ਬਣੇ ਹੋਏ ਆ, ਕੁਦਰਤ ਮੁਤਾਬਕ ਨਹੀਂ, ਕੁਦਰਤ ਤੋਂ ਬਾਹਰ ਜਾ ਕੇ ਲੋਕਾਂ ਦਾ ਹੱਕ ਖਾ ਕੇ, ਲੋਕਾਂ ਦੇ ਹੱਕਾਂ ਦੀਆਂ ਜ਼ਮੀਨਾਂ ਲੈ ਕੇ ਬੈਠੇ ਹੋਏ ਆ। ਯਾਦ ਰੱਖਿਓ, ਜਦੋਂ ਇਹਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਾਹ ਲਾਉਣਾ ਸ਼ੁਰੂ ਕਰ ਦਿੱਤਾ, ਤਾਂ ਫਿਰ ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੈ ਨਰ ਦੋਜਖ ਜਾਏਂਗੇ ਸਪਤ ਭਾਖੈ ਰਵਿਦਾਸ। ਇਹ ਨਾ ਹੋਵੇ 16 ਰਾਗਾਂ ਵਾਲਾ ਤੁਹਾਡੇ ਸਾਹਮਣੇ ਪ੍ਰਗਟ ਹੋ ਜਵੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹਨਾਂ ਨੂੰ ਨਾ ਛੇੜੋ, ਨਾ ਛੇੜੋ, ਨਾ ਛੇੜੋ, ਨਾ ਛੇੜੋ। ਇਹ ਬਾਰ-ਬਾਰ ਆਏ ਨੇ, ਕਦੀ ਆਪਣਾ ਆਪ ਵਾਰਨ ਵਾਲਾ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ 'ਚ, ਕਦੀ ਆਪਣਾ ਸਾਰਾ ਕੁਝ ਵਾਰਨ ਵਾਲਾ ਬਾਬਾ ਸਾਹਿਬ ਦੇ ਰੂਪ 'ਚ, ਤੇ ਕਦੀ ਆਪਣੇ ਆਪ ਨੂੰ ਸਮਾਜ ਦੇ ਲੇਖੇ ਲਾਉਣ ਵਾਲਾ ਬਾਊ ਕਾਂਸ਼ੀ ਰਾਮ, ਆਪਣੇ ਆਪ ਨੂੰ ਸਮਾਜ ਦੇ ਲੇਖੇ ਲਾਉਣ ਵਾਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੋਲੀਆਂ ਖਾਣ ਵਾਲਾ ਸੰਤ ਰਾਮਾਨੰਦ ਜੀ। ਦੇਖਿਓ ਕਿਤੇ, ਮੈਂ ਫਿਰ ਕਹਿ ਰਿਹਾ, ਬੰਦੇ ਬਣ ਜਾਓ, ਬੰਦੇ ਬਣ ਜਾਓ। ਜਿਹੜੀਆਂ ਤੁਸੀਂ ਪੱਕੀਆਂ ਨਹਿਰਾਂ ਬਣਾ ਰਹੇ ਆ, ਜਿਹੜੀਆਂ ਤੁਸੀਂ ਪੱਕੀਆਂ ਨਹਿਰਾਂ ਬਣਾ ਰਹੇ ਆ, ਕੁਦਰਤ ਦੇ ਕਾਨੂੰਨ ਦੇ ਉਲਟ ਨੇ, ਕੁਦਰਤ ਦੇ ਕਾਨੂੰਨ ਦੇ ਉਲਟ ਨੇ।
ਧਰਤੀ ਦੇ ਵਿੱਚ ਪਾਣੀ ਜਾਣਾ ਚਾਹੀਦਾ। ਤੁਹਾਡਾ ਜਿੰਨਾ ਪਾਣੀ ਤੇ ਹੱਕ ਆ, ਪਾਣੀ ਆਪਣੀ ਜ਼ਮੀਨ ਦੇ ਵਿੱਚ ਰਚਣਾ ਚਾਹੀਦਾ ਆਟੋਮੈਟਿਕ। ਜੋ ਕੁਦਰਤ ਦਾ ਕਾਨੂੰਨ ਬਣਿਆ ਹੋਇਆ, ਉਹਦੇ ਮੁਤਾਬਕ ਰਚਣਾ ਚਾਹੀਦਾ। ਇਹ ਨਹੀਂ ਵੀ ਟੋਏ ਬਣਾ ਬਣਾ ਕੇ, ਖੂਹ ਬਣਾ ਬਣਾ ਕੇ ਬੇੜਾ ਗਰਕ ਕਰੀ ਜਾਓ ਤੁਸੀਂ, ਬਾਹਰੋਂ ਧੱਕੀ ਜਾਓ ਪਾਣੀ ਵਿੱਚ। ਹੱਥ ਜੋੜ ਕੇ ਬੇਨਤੀ ਕਰਦੇ, ਬੰਦੇ ਬਣ ਜਾਓ। ਗੁਰੂ ਗ੍ਰੰਥ ਸਾਹਿਬ ਸਭ ਕੁਝ ਲਿਖਿਆ ਹੋਇਆ। ਮੈਂ ਫੇਰ ਕਹਿ ਰਿਹਾ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੈ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਕਿਤੇ ਇਹ ਨਾ ਹੋਵੇ ਆਸ ਛੱਡ ਕੇ ਤੇ ਰਵਿਦਾਸ ਮਹਾਰਾਜ ਦੀ ਬਾਣੀ ਚੱਕ ਲੈਣ ਲੋਕ, ਕਬੀਰ ਸਾਹਿਬ ਦੀ ਬਾਣੀ ਚੱਕ ਲੈਣ, ਨਾਮਦੇਵ ਦੀ ਬਾਣੀ ਚੱਕ ਲੈਣ, ਸਧਨਾ ਜੀ ਦੀ ਬਾਣੀ ਚੱਕ ਲੈਣ, ਸੈਨ ਜੀ ਦੀ ਬਾਣੀ ਚੱਕ ਕੇ ਤੁਹਾਨੂੰ ਸਵਾਲ ਪੁੱਛਣੇ ਸ਼ੁਰੂ ਕਰ ਦੇਣ ਤੇ ਜਵਾਬ ਨਹੀਂ ਦਿੱਤੇ ਜਾਣੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬੰਦਾ ਬਣ ਜਾਓ, ਬੰਦੇ ਬਣ ਜਾਓ, ਬੰਦੇ ਬਣ ਜਾਓ। ਤੁਸੀਂ ਚਾਰ ਪੰਜ ਪਰਿਵਾਰ ਆ ਪੰਜਾਬ ਦੇ ਵਿੱਚ, ਤੁਹਾਡੇ ਕੋਲ ਦੋ ਦੋ ਕਨਾਲਾਂ ਇਹਨਾਂ ਚੂਹੜੇ ਚਮਾਰਾਂ ਦੀਆਂ ਜੜੀਆਂ ਨਹੀਂ ਜਾਂਦੀਆਂ, ਤਾਂ ਜਿਹੜੀ ਪੂਰੇ ਪੰਜਾਬ ਦੀ ਅੱਧੀ ਜ਼ਮੀਨ ਲੈ ਕੇ ਬੈਠੇ ਹੋਏ ਆ, ਬੇਸ਼ਰਮੋ, ਉਹਨਾਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ ਕੋਈ? ਫਿਰ ਹੱਥ ਜੋੜ, ਮੈਂ ਬਾਰ-ਬਾਰ ਹੱਥ ਪਤਾ ਕਿਉਂ ਜੋੜਦਾ? ਕਿਉਂ ਜੋੜਦਾ? ਕਿਉਂਕਿ ਤੁਸੀਂ ਕਹਿਣਾ ਇਹਨੇ ਸਾਨੂੰ ਦੱਸਿਆ ਨਹੀਂ ਸੀ। ਆਹ ਛੇਤੀ ਸਮਝ ਆਉਂਦੀ ਆ। 5 ਤੇ 5 10, ਇਹ ਕਿਰਤ ਕਰਨ ਵਾਲੇ ਹੱਥ ਨੇ, ਇਹ ਇਸ ਕਰਕੇ ਜੁੜ ਰਹੇ ਆ। ਹੰਕਾਰੀ ਦੇ ਹੱਥ ਨਹੀਂ ਇਹ। ਬੰਦੇ ਬਣ ਜਾਓ। ਜਿੰਨੀ ਜਲਦੀ ਹੋ ਸਕਦਾ ਇਸ ਮਸਲੇ ਨੂੰ ਹੱਲ ਕਰ ਦਿਓ, ਪਤਾ ਨਹੀਂ ਕਿੱਥੋਂ ਕੀ ਹੋ ਜਾਣਾ। ਫਿਰ ਮੈਂ ਕਹਿਣਾ, ਫਿਰ ਮੈਂ ਕਹਿ ਰਿਹਾ, ਇਹ ਐਸੀ ਸੰਤਾਂ ਦੀ ਸੋਚ ਆ, ਜਿਨ੍ਹਾਂ ਸੰਤਾਂ ਨੇ ਕਦੀ ਕਿਸੇ ਤੇ ਜ਼ੁਲਮ ਨਹੀਂ ਕੀਤਾ, ਪਰ ਜੇ ਕੋਈ ਸਾਡੇ ਘਰ ਦੇ ਵਿੱਚ ਜ਼ੁਲਮ ਕਰਨ ਆ ਗਿਆ, ਦਸ਼ਮੇਸ਼ ਪਿਤਾ ਨੂੰ ਦੇਖ ਲਓ। ਆ ਜਿਹੜੇ ਲੋਕ ਕਹਿੰਦੇ ਨਾ, ਮੈਂ ਪਹਿਲਾਂ ਅੱਜ ਤੋਂ 2022 ਦੀ ਗੱਲ ਬੋਲਦੀ ਸੀ ਮੈਂ ਤੁਹਾਨੂੰ ਕਿ ਜਿਹੜੇ ਲੋਕ ਕਹਿੰਦੇ ਸੀ ਵੀ 14 ਜੰਗਾਂ, ਨਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਸੇ ਨਾਲ ਜੰਗ ਨਹੀਂ ਲੜੀ। ਜਦੋਂ ਵੀ ਆਏ ਨੇ, ਚੜ੍ਹ ਕੇ ਲੋਕ ਆਏ ਨੇ, ਉਹਨਾਂ ਨੂੰ ਜਵਾਬ ਦੇਣਾ ਸਾਡਾ ਫਰਜ਼ ਆ। ਉਹ ਤਾਂ ਜਾਨਵਰ ਵੀ ਆਪਣੀ ਰੱਖਿਆ ਕਰਦਾ, ਅਸੀਂ ਉਹਨਾਂ ਚੋਂ ਆ। ਅਸੀਂ ਕਦੀ ਕਿਰਪਾਨ ਨਹੀਂ ਚੱਕੀ, ਪਰ ਜੇ ਕੋਈ ਸਾਡੇ ਤੇ ਕਿਰਪਾਨ ਚੱਕ ਕੇ ਆਊਗਾ, ਹਨਾ, ਤੇ ਸਾਡੇ ਜਿਹੜੇ ਸ਼ਬਦ ਨੇ ਹਥਿਆਰ ਬਣ ਜਾਂਦੇ ਨੇ। ਯਾਦ ਰੱਖਿਓ, ਸਿੱਧਾ ਵਾਰ ਕਰਦੇ ਨੇ। ਕਿਰਪਾਨ ਦਾ ਜ਼ਖਮ ਜੋੜਿਆ ਜਾਂਦਾ, ਪਰ ਸ਼ਬਦ ਦਾ ਵਾਰ ਸੌਣ ਨਹੀਂ ਦਿੰਦਾ ਬੰਦੇ ਨੂੰ। ਬਾਣੀ ਹੈ। ਪਾਰਬ੍ਰਹਮ ਪੂਰਨ ਪਰਮੇਸ਼ਰ ਰੱਬ ਰਹਿਆ ਸਭਨੀ ਥਾਈਂ, ਔਰ ਕੱਲੇ ਕੱਲੇ ਚੂਹੜੇ ਚਮਾਰ ਦੇ ਅੰਦਰ ਵਸਦਾ ਰੱਬ। ਬਾਹਰ ਨਹੀਂ ਹੈਗਾ, ਜੱਟ ਦੇ ਅੰਦਰ ਵੀ ਵਸਦਾ, ਨਾਈ ਦੇ ਅੰਦਰ, ਛੀਂਬੇ ਦੇ ਅੰਦਰ, ਮੁਸਲਮਾਨ ਦੇ ਅੰਦਰ, ਕ੍ਰਿਸਚਨ ਦੇ ਅੰਦਰ, ਸਾਰਿਆਂ ਦੇ ਅੰਦਰ ਰੱਬ ਵਸਦਾ। ਇਹ ਕੁਦਰਤ ਆ। ਧੰਨਵਾਦ ਤੁਹਾਡਾ।